ਜਿਹੜੇ ਜਾਗਦੇ ਉਹ ਵੀ ਸੌਂ ਜਾਓ। ਜਾਗ ਪਈਓ। ਅੱਗੇ ਆ ਗਿਆ, ਇੱਧਰ ਆ ਗਲੀ।
ਆਹ ਬੰਦਾ ਕੌਣ ਘੁੰਮੀ ਜਾਂਦਾ ਯਾਰ?
ਜਾਗ ਪਈਓ।
ਇਹ ਪਿੰਡ ਦਾ ਚੌਕੀਦਾਰ ਲੱਗਦਾ ਹੈ।
ਹਾਂਜੀ।
ਆਹੋ, ਚੌਕੀਦਾਰ।
ਉਹ ਪਹਿਰਾ ਰਾਤ ਨੂੰ ਦੇਈਦਾ, ਦਿਨੇ ਪਹਿਰਾ ਦੇਈ ਜਾਂਦਾ ਹੈ।
ਰਾਤ ਨੂੰ ਕੁੱਤੀਆਂ ਪੈਂਦੀਆਂ ਆ, ਸੂਈਆਂ ਕੁੱਤੀਆਂ ਘੁੰਮਦੀਆਂ ਪੈਂਦੀਆਂ।
ਓਏ, ਥਾਣੇ ਦਰਖਾਸਤ ਦੇ ਕੇ।
ਹਾਂ।
ਸਾਰਾ ਪਿੰਡ ਸੁੱਤਾ ਪਿਆ, ਨਾ ਚਾਹ ਨਾ ਪਾਣੀ, ਉਹ ਪੁਲਿਸ ਵਾਲੇ ਨੂੰ ਬੁਲਾ ਕੇ।
ਚਾਹ ਪਾਣੀ ਵੀ ਦਿੰਨੇ ਆ, ਨਾਲ ਕੁੱਤੇ ਖਾਣੀ ਵੀ ਦਿਆਂਗੇ।
ਓਏ, ਇੱਧਰ ਵੇਖ ਓਏ।
ਕੌਣ ਆ? ਕੌਣ ਆ?
ਮੱਖਣ ਸਿੰਘ ਹੌਲਦਾਰ।
ਕੌਣ, ਮੱਖਣ?
ਮੱਖਣ, ਮੱਖਣ ਸਿੰਘ ਹੌਲਦਾਰ।
ਮੱਖਣ ਆ ਤੂੰ?
ਹਾਂ।
ਉਹ ਤੂੰ ਫੇਰ ਮੈਨੂੰ ਵੀ ਨਹੀਂ ਜਾਣਦਾ।
ਤੂੰ ਕੌਣ ਆ?
ਇੱਕੋ ਬੁਰਕੇ 'ਚ ਮੱਖਣ ਅੰਦਰ ਮਾਰੀਦਾ, ਸਵੇਰੇ 4 ਵਜੇ ਜਾ ਕੇ ਕੱਢ ਆਈਦਾ। ਜਾ ਕੇ ਦੇਖੀਂ ਕਿੱਡਾ ਸੰਖ ਬਣਾ ਕੇ ਆਇਆ। ਮਾਮਾ ਘੁੰਮੀ ਜਾਂਦਾ।
ਓਏ, ਮੱਖਣ ਖਾਣ ਵਾਲਾ ਨਹੀਂ।
ਆ ਕਿਹੜਾ?
ਉਹ ਇੱਧਰ ਗੱਲ ਸੁਣ ਓਏ। ਸਾਲਾ ਚਿੱਟਾ ਕੁੱਕੜ ਕਿੱਧਰ ਘੁੰਮੀ ਜਾਂਦਾ?
ਚਿੱਟਾ ਕੁੱਕੜ ਬਿੱਠ ਬਹੁਤ ਮੋਟੀ ਕਰਦਾ।
ਤੇਰੀਆਂ ਬਿੱਠਾਂ ਦਾ ਅਚਾਰ ਪਾਉਣਾ।
ਪਾ ਲਓ। ਫੇਰ ਕੀ ਹੋਇਆ?
ਇਹਨੂੰ ਚੱਕ ਕੇ ਲਿਆ।
ਠੀਕ ਆ ਜਨਾਬ।
ਚੱਕਣਾ।
ਓਏ, ਇੱਧਰ ਆ ਜਾ।
ਕੌਣ ਆ, ਕੌਣ?
ਪੁਲਿਸ ਵਾਲੇ ਨਾਲ ਪੰਗਾ।
ਲਪੀਸ, ਲਪੀਸ।
ਜੁੱਤੀ ਬੜੀ ਪਾਉਂਦੇ ਹੁੰਦੇ, ਤੈਨੂੰ ਦੱਸ।
ਲਪੀਸ ਹੈ, ਲਪੀਸ।
ਛਿੱਤਰ ਪਰੇਡ ਦੇਖੀ ਨੀ ਪੁਲਿਸ ਵਾਲੇ ਦੀ?
ਮੈਨੂੰ ਤਾਂ ਕਾਲੇ ਕੱਛਿਆਂ ਵਾਲੇ ਲੱਗਦੇ ਆ।
ਓਏ, ਉਹ ਇੰਨੀ ਬੇਇੱਜ਼ਤੀ ਕਰੀ ਜਾਂਦਾ ਪੁਲਿਸ ਵਾਲਿਆਂ ਦੀ। ਉਹ ਚੱਕ ਕੇ ਲਿਆ ਇਹਨੂੰ।
ਆਇਆ ਢਿੱਡਲਾ, ਤੇਰੀ ਸੈਰ ਕਰਾਵਾਂ।
ਸੁਖਵੰਤ ਕੌਰ, ਤੂੰ ਖੜ੍ਹੀ ਕੀ ਕਰਦੀ ਐ?
ਹੈਂ, ਲੇਂਡੀ ਲਪੀਸ ਵੀ ਆਈ ਆ। ਕੋਈ ਨਹੀਂ, ਲੇਂਡੀ ਲਪੀਸ ਨੂੰ ਵੀ ਆਣ ਦਿਓ। ਕੋਈ ਚੱਕਰ ਨਹੀਂ। ਪਰੇ ਨੂੰ ਹੋ ਜਾ, ਪਿੱਛੇ ਪੁਲਿਸ ਪਈ ਆ। ਆ ਜਾ, ਆ ਜਾ, ਤੇਰੀ ਸੈਰ ਕਰਾਵਾਂ। ਆਇਆ। ਇਹ ਤਾਂ ਮਾਮਾ ਸਪੀਡ ਬਹੁਤ ਨੱਠਦਾ। ਆਇਆ। ਕਿੱਦਾਂ ਲੱਗਦਾ ਵਧੀਆ? ਤੂੰ ਨਾ ਮੂਹਰੇ ਆਈਂ। ਹਾਏ।
ਓਏ, ਉਹ ਪੁਲਿਸ ਨੂੰ ਹੱਥ ਪਾਉਣਾ।
ਹੈਂ? ਕਿੱਦਾਂ? ਦਬਕਾ ਨਾ ਮਾਰੋ, ਉੱਦਾਂ ਹੀ ਪਿਆਰ ਨਾਲ ਲੈ ਜਾਓ।
ਚੱਲ ਆ ਜਾ।
ਹੈਂ?
ਚੱਕ ਕੇ ਲਿਆ, ਚੱਕ।
ਤੇਰੇ ਨਾਲ ਨਹੀਂ ਜਾਣਾ, ਮੁਸਕ ਮਾਰਦਾ।
ਓਏ, ਉਹ ਪੁਲਿਸ ਵਾਲਿਆਂ ਨੂੰ ਬਕਵਾਸ ਨਾ ਕਰੀਂ। ਉਹ ਇੱਧਰ ਚੱਕ ਕੇ ਲਿਆ ਨਾ।
ਆ ਲੇਂਡੀ ਲਪੀਸ ਆ।
ਉਹ ਲੇਂਡੀ ਲਪੀਸ ਨਹੀਂ ਓਏ, ਲੇਡੀਜ਼।
ਰੁਕ ਜਾ, ਰੁਕ ਜਾ।
ਇੱਧਰ ਆ।
ਤੁਸੀਂ ਹੱਸਦੇ ਕਾਹਤੇ ਆ? ਉਹ ਮੈਂ ਆਪੇ ਚੱਲ ਜਾਣਾ ਯਾਰ, ਸਾਹ ਕਾਹਨੂੰ ਚੜ੍ਹਾਉਣਾ? ਆਪੇ ਚੱਲ ਜਾਣਾ। ਮੈਨੂੰ ਪਤਾ ਹੁਣ ਮੇਰੇ ਪੈਣੀਆਂ, ਪੈਣੀਆਂ ਤਾਂ ਹੈਗੀਆਂ ਹੀ ਆ। ਇਹ ਚੰਗੀ ਤਰ੍ਹਾਂ ਪੰਗਾ ਹੈ ਜੀ।
ਉਧਰ। ਓ ਚੱਲ, ਤੈਨੂੰ ਦੀਂਹਦਾ ਨਹੀਂ? ਸਰ ਬੁਲਾਉਂਦੇ ਪਏ ਤੈਨੂੰ।
ਕੌਣ?
ਉਹ ਵੱਡੇ ਸਰ ਬੁਲਾਉਂਦੇ ਆ।
ਕਿੱਥੇ ਸਰ? ਕਿੱਥੇ?
ਉਹ ਦੀਂਹਦਾ ਨਹੀਂ ਤੈਨੂੰ? ਆ ਦੇਖੋ ਸਰ।
ਓਏ ਵੀ ਇਹਦੇ ਵਰਗਾ ਹੀ ਆ। ਆਹੋ, ਲਪੀਸ।
ਤੈਨੂੰ ਦੱਸਦਾ ਮੈਂ ਕਿਹਦੇ ਵਰਗਾ ਆ।
ਅੱਛਾ।
ਅਜੇ ਤੂੰ ਮੈਨੂੰ ਦੇਖਿਆ ਨਹੀਂ, ਮੈਂ ਕਿਹਦੇ ਵਰਗਾ ਆ।
ਅੱਛਾ ਜੀ।
ਹਾਂ।
ਮੈਂ ਹੁਣੇ ਆ ਕੇ, ਛੱਡਿਓ ਮਾੜਾ ਜਿਹਾ ਬੁੱਗੇ, ਪਰੇ ਨੂੰ ਹੋਵੋ ਮਾੜਾ ਜਿਹਾ।
ਉਹ ਬੁੱਗਾ ਕੀ ਹੁੰਦਾ?
ਹੈਂ? ਬੁੱਗਾ ਪਿਆਰ ਨਾਲ ਕਹਿੰਦੇ, ਹਾਏ ਸੋਹਣੇ ਬੁੱਗੇ।
ਓਏ!
ਯਾਰ ਧੱਕਾ ਕਾਹਨੂੰ ਕਰਦੇ, ਦਾੜ੍ਹੀ।
ਮੈਂ ਆਪੇ ਹੀ ਚੜ੍ਹ ਜਾਣਾ। ਯਾਰ ਤੁਸੀਂ ਕੀ ਕਰਦੇ? ਮੈਨੂੰ ਗੱਡੀ ਚੜਾਉਣ ਲੱਗੇ ਹੋ, ਕਿੱਦਾਂ ਕਰਦੇ ਆ? ਆਹੋ, ਪਾਕਿਸਤਾਨ ਦਾ ਬਾਰਡਰ ਟੱਪਣਾ। ਤੁਸੀਂ ਦੋਏ ਪੁਲਿਸ ਵਾਲੇ ਦੇ ਕਿੱਦਾਂ ਵਕਤ ਪਿਆ ਤੁਹਾਨੂੰ? ਆ ਲੱਤਾਂ ਲੱਤਾਂ ਨੂੰ ਮਾਰ ਮੈਨੂੰ ਹੋ ਜਾਈ ਆ।
ਲੰਮਾ ਪੈ ਜਾ ਓਏ।
ਹਾਏ, ਲੰਮਾ ਨਹੀਂ ਪੈਣਾ।
ਹਾਂ।
ਬੁੱਗੇ, ਖੜੇ ਨਹੀਂ ਸਾਰ ਲਓ।
ਖੜੇ ਨਾ ਸਾਰ ਲਓ, ਲੰਮਾ ਪੈ।
ਹਾਂ, ਹਾਏ ਸੋਹਣਿਓ, ਇਦਾਂ ਕਾਹਤੇ ਕਰਦੇ ਆ?
ਪਿੱਛੇ ਮਾਰ ਓਏ, ਕੀ ਆ?
ਇਹ ਬਹੁਤ ਕੁਛ ਆ ਬੁੱਗੇ। ਹਾਏ ਵੇ ਸੁੱਖਿਆ ਰਾਮਾ, ਕਿੱਥੇ ਨੂੰ ਓ ਪਰੇ ਨੂੰ ਹੋ ਯਾਰ, ਤੈਨੂੰ ਦੱਸੀ ਜਾਨਾ ਵਿੱਚ ਨਾ ਆਈਂ। ਆਹੋ।
ਪਿੰਡ ਵਾਲਿਆਂ ਦਾ ਨੁਕਸਾਨ ਹੋਇਆ ਤੇ ਨਾਂ ਲਿਖਾ।
ਹਾਏ, ਨਾਂ ਲਿਖਾਉਣਾ ਸੋਹਣਿਆ। ਹੈ ਏਦਾਂ ਕਾਹਤੋਂ ਪੈਣਾ ਬੁੱਗੇ?
ਉਹ ਕੀ ਬੁੱਗਾ ਬੁੱਗਾ ਲਾਈ ਓ?
ਫਿਰ ਹਾਏ ਰਾਜੇ, ਮੇਰੀ ਗੱਲ ਸੁਣ ਲਾ ਮਾਮਾ, ਚੀਸਾ ਹੀ ਪਿਆ ਤੂੰ। ਹੈ ਇਧਰ ਨੂੰ ਕਰ।
ਓ ਇੱਧਰ ਆ ਪਿੱਛੇ ਨੂੰ।
ਹੈ ਹਾਂ, ਤੂੰ ਦੱਸ ਕੀ ਗੱਲ ਆ?
ਲੰਮਾ ਪੈ ਜਾ ਬੰਦਿਆਂ ਵਾਂਗੂ।
ਮੈਂ ਵੀ ਸਰਕਾਰੀ ਅਫਸਰ ਹੀ ਆ, ਚੌਕੀਦਾਰ ਆ ਮੈਂ।
ਕੋਈ ਗੱਲ ਨਹੀਂ, ਚੱਲ ਲੰਮਾ ਪੈ।
ਹਾਂ।
ਅਸੀਂ ਚੌਂਕੀਦਾਰ ਨੂੰ ਆਪੇ ਸਿੱਧਾ ਕਰ ਦੇਣਾ।
ਪਹਿਲਾਂ ਤਾਂ ਪਿੰਡ ਵਾਲਿਆਂ ਦਾ ਨਾਂ ਲਿਖਾ।
ਨਹੀਂ ਨਹੀਂ ਨਹੀਂ, ਪਹਿਲਾਂ ਕੀ ਗੱਲ?
ਨਾਂ ਲਿਖਾ, ਰਹਿਣ ਦੇ, ਕੋਈ ਗੱਲ ਨਹੀਂ, ਲੰਮਾ ਤੈਨੂੰ
ਨਹੀਂ ਨਹੀਂ ਨਹੀਂ, ਲੰਮਾ ਪੈਣਾ ਮੈਂ।
ਲੰਮਾ ਪੈਣਾ।
ਆਹੋ।
ਇਹ ਆਵੇ ਲੰਮਾ ਪੈਣਾ ਚਾਹੁੰਦਾ, ਪਾ ਦੇ ਫਿਰ।
ਹਟ ਜਾ। ਮੈਂ ਹਾਏ ਬੁੱਗੇ, ਆਪੇ ਪੈ ਜਾਣਾ ਲੰਮਾ। ਰੁਕ ਜਾ, ਧੱਕਾ ਕਾਹਤੇ ਕਰਦੇ ਆ? ਹਟਦੀ ਹੀ ਨਹੀਂ। ਹਾਏ, ਬੱਖੀ ਦੁਖਦੀ ਆ ਸਿੰਗ ਪਿੱਛੇ।
ਆ ਗਈ ਆ।
ਹੈ।
ਤੇਰੀ ਤਾਂ ਧੁੰਨੀ ਹੈ ਨਹੀਂ ਉਹ।
ਹੈ ਮੇਰੀ ਹੈਗੀ ਧੁੰਨੀ, ਮੇਰੇ ਬੁੜੇ ਦੀ ਨਹੀਂ ਹੈਗੀ। ਉਹ ਗੱਭੇ ਪਾੜੇ ਦਾ।
ਉਹ ਪਾੜ ਦਿੱਤਾ।
ਹੋਰ ਆਪਰੇਸ਼ਨ ਹੋਏ ਹੀ ਆ।
ਅੱਛਾ, ਧੁੰਨੀ ਤੋਂ ਬਿਨਾਂ ਹੀ ਆ ਤੇਰਾ ਬੁੜਾ?
ਬਿਨ ਧੁੰਨੀ।
ਬਿਨ ਧੁੰਨੀ।
ਬਿਨ ਧੁੰਨੀ।
ਉਹਦੇ ਵਾਲੀ ਧੁੰਨੀ ਦੇ ਦੇ ਉਹਨੂੰ।
ਇਹਦੀ ਮੈਂ ਪਹਿਲੇ ਦੱਸ ਹੈ ਬੁੱਗੇ।
ਉਹ ਲੰਮਾ।
ਹਾਂ, ਅੱਛਾ ਹੈ ਮੈਂ ਆਪੇ ਏਦਾਂ ਧੱਕਾ ਕਾਹਤੇ ਕਰਦੇ ਆ? ਮੈਂ ਆਪੇ ਪਿਆਰ ਨਾਲ, ਪਿਆਰ ਨਾਲ ਲੰਮਾ ਪਈ ਜਾਣਾ ਮੈਂ। ਹਾਂ ਦੱਸ। ਉਹ ਫਿੱਟੇ ਮੂੰਹ, ਤੂੰ ਮਾਮਾ ਕਿੱਦਾਂ ਪੈਣਾ ਓਏ? ਉਹੀ ਲੈ ਲੈ, ਤੁਸੀਂ ਤਿੰਨ ਜਣੇ ਪੁਲਿਸ ਵਾਲੇ, ਮੈਂ ਕੱਲਾ ਤੁਹਾਨੂੰ ਵਕਤ ਪਾਇਆ ਪਿਆ। ਪਾ ਲਓ ਲੰਮਾ ਫੇ, ਪਾ ਲਓ ਲੰਮਾ, ਪਾ ਲਓ।
ਟੱਡਾ ਜਿਹਾ ਟੱਪੀ ਜਾਂਦਾ।
ਹਾਏ ਮੇਰੇ ਬੱਖੀਆਂ ਦੁੱਖ ਦੁੱਖਦੀ। ਤੁਸੀਂ ਜਨਾਬ ਮੇਰੀ ਗੱਲ ਸੁਣੋ, ਆਓ ਸਾਈਡ ਤੇ ਗੱਲ ਸੁਣੋ ਮੇਰੀ। ਲੈ ਨੱਠੀ ਜਾਂਦੇ ਦੋਸਤ, ਮੈਂ ਕਹੀ ਮੈਂ ਕੁਛ ਕਹਿਣ ਲੱਗਾ, ਕੁਛ ਕਹਿਣਾ ਮੈਂ ਤੇ ਇੱਥੇ ਤੁਸੀਂ ਪਿਆਰ ਨਾਲ ਕਹਿ
ਤੈਨੂੰ ਕਿਹਾ ਲੰਮਾ ਪੈ।
ਤੇ ਏਦਾਂ ਤਾਂ ਮੈਂ ਉਦਾਂ ਹੀ ਨਾ ਪੈਣਾ, ਆਪੇ ਪੈ ਜਾਣਾ। ਪਰੇ ਨੂੰ ਹੋ ਜੋ।
ਹਾਏ ਗੋਡੇ, ਹਾਏ। ਓਏ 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 ਓਏ, ਮੁੰਡਾ ਕਾਹਦੇ ਪਾ ਲਿਆ? ਮੁੰਡਾ ਨਹੀਂ ਪੈਣਾ, ਸਿੱਧਾ ਪਾਉ, ਸਿੱਧਾ ਹੀ ਪੈਣਾ।
ਸਿੱਧਾ ਪੈਂਦਾ, ਐਕਸਰਾ ਕਰਾਉਣ ਲੱਗਿਆ।
ਕੀ ਗੱਲ ਐ, ਇੱਦਾਂ ਹੀ ਪੈਣਾ। ਜਨਾਬ, ਨਾ ਤੁਹਾਡੀ ਨਾ ਮੇਰੀ। ਮੈਂ ਵੱਖ ਭਰ ਪੈਣਾ, ਮੈਂ ਵੀ ਦੇਖਾਂ ਕੀ ਕਰਦੇ। ਓਏ ਹਾਏ, ਓਏ ਓਏ ਓਏ, ਓ ਚੂਲੇ ਤੇ ਡੰਡਾ ਕਾਹਨੂੰ ਰੱਖਦੇ? ਪਰੇ ਨੂੰ ਹੋ ਜਾਓ। ਹਾਏ, ਡੰਡਾ ਨਾ ਮਾਰਿਓ ਜੀ। ਹਾਏ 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 ਹਾਏ, ਇੱਥੇ ਕਾਹਨੂੰ ਮਾਰਿਆ? ਹਾਏ, ਇੱਥੇ ਕਾਹਨੂੰ ਮਾਰਿਆ ਜੀ?
ਇੱਥੇ ਕੀ ਹੋਇਆ?
ਇੱਥੇ ਫੋੜਾ ਹੋਇਆ ਸੀ, ਵਿੱਚੇ ਫੇਹਤਾ।
ਲਿਖਾ ਪਿੰਡ ਵਾਲਿਆਂ ਦੇ ਨਾਂ ਤੇ ਕਿੰਨੀਆਂ ਗਊਆਂ ਸੀ ਤੇ ਕਿਹਦਾ ਘਰ ਸੀ, ਕੌਣ ਸੀ ਜਿਹਨੇ ਤੇਰਾ ਨੁਕਸਾਨ ਕੀਤਾ?
ਆ ਮੇਰਾ ਡੰਡਾ ਦੇ ਦਿਓ, ਤਾਂ ਹੀ ਖੜ੍ਹ ਹੋਣਾ ਮੈਥੋਂ।
ਅੱਛਾ।
ਲਿਖੋ ਜੀ, ਮੁਨਸ਼ੀ ਨੂੰ ਲਿਖਾਉਣਾ।
ਲਿਖਾ ਬਈ।
ਲਿਖਾ ਓਏ।
ਲਿਖੋ ਜੀ।
ਨਾਂ ਲਿਖਾ।
ਪਹਿਲਾਂ ਡੰਗਰ ਲਿਖਾ ਗਾਈਆਂ।
ਪਹਿਲਾਂ ਗਾਂ, ਹਾਂ, ਹਾਂ।
ਕਿੰਨੀਆਂ ਗਾਈਆਂ ਸੀ?
10 ਉਹਦੀਆਂ, 15 ਚਾਚੇ ਦੀਆਂ, ਇਹ 18 ਕੁ ਅਮਨੇ ਦੀਆਂ, ਇਹ ਢਾਈ, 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 ਢਾਈ।
ਓਏ, ਇੰਨੀਆਂ ਗਾਵਾਂ ਸਾਲਾ ਗੁੱਜਰਾਂ ਦਾ ਪਿੰਡ ਵਾ।
ਹੈਂ? ਕਿੱਦਾਂ ਜੀ? ਮੈਂ ਦੱਸਦਾ ਢਾਈ ਕਿੱਦਾਂ ਹੋਈਆਂ। ਇੱਕ ਸੀਗੀ ਅਵਾਰਾ, ਇੱਕ ਸੀ ਅਵਾਰਾ, ਉਹ ਹੋ ਗਈ ਸਿੰਗਲ।
ਹਾਂ।
ਇੱਕ ਸੀਗੀ ਅਵਾਰਾ ਸਿੰਗਲ, ਇੱਕ ਸੀਗੀ ਸੋਨੇ ਵਾਲੀ, ਉਹ ਹੋ ਗਈ ਡੇਢ। ਡੇਢ, ਆ ਢਾਈ।
ਢਾਈ, ਢਾਈ ਗਾਈਆਂ ਲਿਖ ਲਾ।
ਢਾਈ ਹੋਈ।
ਆਹੋ, ਉਹਦੇ ਢਿੱਡ 'ਚ ਜਿਹੜਾ ਬੱਚਾ ਸੀ, ਉਹਦੇ ਢਿੱਡ 'ਚ ਜਿਹੜਾ ਬੱਚਾ ਸੀ, ਉਹਨੇ ਵੀ ਪੱਠੇ ਖਾਧੇ ਆ।
ਬੰਦਿਆਂ ਦੇ ਨਾਂ ਲਿਖਾ।
ਹਾਂ?
ਬੰਦਿਆਂ ਦੇ।
ਬੰਦਿਆਂ ਦੇ? ਬੰਦਿਆਂ ਦੇ ਲਿਖਾ ਦਿੰਨੇ ਆ ਜੀ। ਇਹ ਰੱਖ ਮੱਲ।
ਰੱਖ ਮੱਲ ਸਨ ਆਫ।
ਚੱਕ ਮੱਲ। ਕੀ ਹੋਇਆ?
ਹਾਂ, ਕਿਹੜੇ ਨਾਂ ਹੋ ਗਏ?
ਜਨਾਬ, ਮੈਂ ਥੋੜ੍ਹੀ ਗੱਡੀ ਰੱਖੇ ਹੋਆ।
ਅੱਛਾ, ਅੱਗੇ।
ਬੈਠਾ ਮੱਲ।
ਬੈਠਾ ਮੱਲ ਸਨ ਆਫ।
ਖੜਾ ਮੱਲ। ਮੈਨੂੰ ਨਹੀਂ ਪਤਾ।
ਯਾਰ, ਤੁਹਾਡੇ ਕਿੱਦਾਂ ਦੇ ਇਹ ਨਾਂ ਆ?
ਮੈਨੂੰ ਕੀ ਪਤਾ, ਲਿਖੋ ਜੀ।
ਚੱਲ ਅੱਗੇ ਲਿਖਾ।
ਬੰਦ ਮੱਲ।
ਬੰਦ ਮੱਲ ਸਨ ਆਫ।
ਖੁੱਲ੍ਹਾ ਮੱਲ। ਮੈਨੂੰ ਮੈਂ ਨਾਂ ਸਹੀ ਲਿਖਾਉਣਾ।
ਤੇਰਾ ਦਿਮਾਗ ਸਹੀ ਆ? ਚੱਲ ਅੱਗੇ ਲਿਖਾ ਫੇਰ।
ਇਹ ਅੱਗੇ ਲਿਖੋ, ਸਿੱਧ ਮੱਲ।
ਸਿੱਧ ਮੱਲ ਸਨ ਆਫ।
ਸੜਿਆਨ ਮੱਲ। ਲਿਖੋ, ਲਿਖੋ, ਲਿਖੋ।
ਉਹ ਲਿਖਾ।
ਸੰਤਰਾ ਮੱਲ।
ਸੰਤਰਾ ਮੱਲ ਸਨ ਆਫ।
ਕੇਲਾ ਮੱਲ।
ਸਾਲਾ ਸੰਤਰਾ ਜਿਹੜੀ।
ਲਿਖੋ ਜੀ, ਲਿਖੋ।
ਹਾਂ, ਅੱਗੇ।
ਗੁੱਲੀ ਮੱਲ।
ਗੁੱਲੀ ਮੱਲ ਸਨ ਆਫ।
ਡੰਡਾ ਮੱਲ।
ਹਾਲੇ ਡੰਡੇ ਤੂੰ ਹੁਣੇ ਖਾ ਕੇ ਹਟਿਆ।
ਲੈ, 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 ਲੈ।
ਕੋਈ ਸਿੱਧਾ ਨਾਂ ਲਿਖਾ ਦੇ।
ਹੈਂ?
ਕੋਈ ਸਿੱਧਾ ਨਾਂ ਹੈ ਨਹੀਂ ਕਿਸੇ ਦਾ?
ਜਨਾਬ ਜੀ, ਏਦਾਂ ਦਾ ਹੀ ਨਾਂ ਆ, ਮੈਂ ਥੋੜ੍ਹੀ ਰੱਖਿਆ, ਸਿਆਣੇ ਬੁੜ੍ਹਿਆਂ ਨੇ ਰੱਖੇ ਹੋਏ।
ਕਿੱਦਾਂ ਦੇ ਨਾਂ ਤੁਹਾਡੇ ਪਿੰਡ ਵਾਲਿਆਂ ਦੇ?
ਮੇਰਾ ਨਾਂ ਵੀ ਘੁੱਲਾ। ਘੁੱਲਾ ਆ ਮੇਰਾ ਨਾਂ।
ਘੁੱਲਾ?
ਆਹੋ, ਲਿਖ ਲਓ।
ਸਨ ਆਫ?
ਸਰਹਾਲੇ ਵਾਲਾ।
ਇਹ ਕਿਹੜਾ ਸਾਨਾ ਹੋ ਗਿਆ ਸਰਹਾਲੇ ਵਾਲਾ?
ਇਹ
ਜੇ ਲੱਗ ਗਿਆ ਪਤਾ ਕਾਕਾ, ਤੇਰੇ ਡੰਡਾ ਬੜਾ। ਉਹ ਜਾ ਲੈ ਕੇ।
ਹੈਂ?
ਔਰ ਲੈ ਕੇ ਚੱਲ ਰਤਨੋਂ ਦੇ ਘਰ।
ਚਲੋ, ਆਜੋ, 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 ਆਜੋ ਮੇਰੇ ਮਗਰ ਮਗਰ।